ਹੁਣ ਮਿੰਨੀ ਬੱਸਾਂ ਦੇ ਕੱਢਾਂਗੇ ਇਸ ਪਰਮਟ ਲੋ 4-4 ਜਾਣੇ ਇਕੱਠੇ ਹੋ ਕੇ ਦੋ-ਦੋ ਜਾਣੇ 30-30 ਕਿਲੋਮੀਟਰ ਦੇ ਪਰਮਟ ਕੱਢਾਂ ਪਿੰਡਾਂ 'ਚ ਬੱਸਾਂ ਹੀ ਬੰਦ ਹੋ ਗਈਆਂ ਜਦੋਂ ਕਿਹੜੇ ਪਿੰਡ ਬੱਸ ਆਉਂਦੀ ਐ ਬੱਸਾਂ ਹੀ ਬੰਦ ਹੋ ਗਈਆਂ ਪਹਿਲੇ ਕਿੱਧਰ ਲੈ ਕੇ ਰੂਟ ਉਹ ਹੁਣ ਅਸੀਂ ਪਿੰਡਾਂ ਨੂੰ ਰੂਟ ਦੇ ਰਹੇ ਹਾਂ ਪਿੰਡਾਂ ਨੇ ਮਿੰਨੀ ਬੱਸਾਂ ਦੇ ਪਰਮਟ ਕੱਢ ਰਹੇ ਹਾਂ ਅਪਲਾਈ ਕਰਦੇ ਹੋ ਕੋਈ ਉੱਥੇ ਸਪਾਰਸ਼ ਨਹੀਂ ਚੱਲਦੀ ਕੋਈ ਕੁਝ ਨਹੀਂ ਤੇ ਆਓ ਕੰਮ ਕੰਮ ਕਰੋ ਕਿੰਨਿਆਂ ਨੂੰ ਕੰਮ ਮਿਲੂਗਾ ਜੀ ਡਰਾਈਵਰ ਕਨੈਕਟਰ ਫਿਰ ਮਿਸਤਰੀ ਫਿਰ ਡੀਜ਼ਲ ਵਰਤਾਜਾਊਗਾ ਫਿਰ ਰਿਪੇਅਰ ਦੀਆਂ ਦੁਕਾਨਾਂ ਟਾਇਰਾਂ ਦੀਆਂ ਦੁਕਾਨਾਂ ਕਿੰਨਿਆਂ ਨੂੰ ਕੰਮ ਮਿਲੂਗਾ ਜੀ ਇਹ ਤਾਂ ਸੋਚਦੇ ਨਹੀਂ ਹੈਗੇ ਇਹ ਤਾਂ ਬਸ ਆਪਦੇ ਹੀ ਨਹੀਂ ਸੋਚੀ ਗਏ ਨੇ ਮੇਰਾ ਸਾਲਾ ਮੇਰਾ ਜੀਜਾ ਇਹਦਾ ਪੁੱਤ ਹੈ ਇਹਦਾ ਭਤੀਜਾ ਫਸ ਅਜੇ ਤੋਂ ਵੱਧ ਗਏ ਨੇ ਇਹਦੋਂ ਗਾ ਇਹਦੇ ਉੱਪਰ ਵੱਧੇ ਹੀ ਨਹੀਂ ਬਸ ਹਸੀਮ ਸਾਡੇ ਜਵਾਕਾਂ ਨੂੰ ਨੌਕ ਜੋਬ ਪ੍ਰੋਵਾਈਡਰਸ ਬਣਾਉਣਾ ਜੋਬ ਸੀਕਰਸ ਨਹੀਂ ਨੌਕਰੀਆਂ ਮੰਗਣ ਵਾਲੇ ਨਹੀਂ ਬਣਾਉਣਾ ਨੌਕਰੀਆਂ ਦੇਣ ਵਾਲੇ ਬਣਾਉਣਾ ਉਨੇ ਕੰਮ ਖੋਲੀਏ ਛੋਟੇ ਛੋਟੇ ਉਹ 4-5 ਮੰਡਿਆਂ ਦੇ ਮੁੰਡਿਆਂ ਨੂੰ ਕੰਮ ਦੇਵੇ ਐਹੋ ਜਿਹਾ ਪੰਜਾਬ ਸਿਰਜਣਾ ਪੈਣਾ ਆਪਾਂ ਨੂੰ ਬਹੁਤ ਹੋ ਗਿਆ ਹੁਣ ਇਹ ਆਪਾਂ 1-2 ਲੱਖ ਉਹਨਾਂ ਦੇ ਮਗਰ ਇੱਧਰ ਨੂੰ ਲੈ ਕੇ ਕਦੇ ਸਾਨੂੰ ਹੱਕ ਕੇ ਕਦੇ ਇੱਧਰ ਨੂੰ ਲੈ ਕੇ ਹੱਕ ਕੇ ਕੁਝ ਨਹੀਂ ਕੀਤਾ ਬੇੜਾ ਗਰਕ ਕਰ ਕਰਕੇ ਰੱਖਤਾ ਮੇਰੇ ਕੋ ਸਾਰੀਆਂ ਫੈਲਾਂ ਜਦੋਂ ਆਉਂਦੀਆਂ ਨੇ ਰੋਣਾ ਆਉਂਦਾ ਦੇਖ ਕੇ ਯਾਰ ਆਹ ਕਾ ਹਾਲ ਕਰਤਾ ਪੰਜਾਬ ਦਾ ਯਾਰ ਅਸੀਂ ਪਤਾ ਨਹੀਂ ਕਿੰਨੇ ਨੰਬਰ ਤੇ ਲੈ ਗਏ ਹੁਣ ਚੱਕ ਕੇ ਉਤੋਂ ਆ ਜਿਹੜਾ ਕੋਡ ਲਾ ਕੇ ਨਸ਼ਿਆਂ ਦਾ ਉਹ ਅੱਡ 70 ਵਿਛ ਗਏ ਲੋਕਾਂ ਦੇ ਘਰਾਂ 'ਚ ਸੋ ਜੀਨੇ ਨਸ਼ਾ ਵੇਚ ਕੇ ਪਿੰਡ ਦੇ 10 ਘਰ ਰ 70 ਬਿਛਾਤੇ ਸਾਡੀਆਂ ਧੀਆ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗਦੀਆਂ ਕਰਤੀਆਂ ਤੇ ਉਹ ਆਪਣੀ ਕੋਠੀ ਪਾ ਕੇ ਤਿੰਨ ਤਿੰਨ ਮੰਝਲੀ ਉਹ ਦੀਪ ਮੜਾ ਲਾਵੇ ਉੱਥੇ ਉਹ ਨਹੀਂ ਕਿ ਚੱਲੂਗਾ ਕੰਮ ਢਾਵਾਂ ਦੇ ਦਾ ਤਿੰਨ ਮੰਝਲਾ ਤੇ ਜੋ ਮਰਜੀ ਸੀ ਐਨਡੀਪੀਐਸ ਦੇ ਪਰਚੇ ਪਾ ਕੇ ਉਹਨੂੰ ਉਹਨੂੰ 10 ਚੱਲੀ ਜਾਂਦੇ ਹੁਣ ਵੀ ਤਾਂ ਚੱਲੀ ਜਾਂਦੇ ਉਹ ਇਹ ਹਟਣਾ ਨਹੀਂ ਇਹ ਕੰਮ ਬਧੂ ਗਏ ਮੈਂ ਪੁਲਿਸ ਨੂੰ ਕਹਤਾ ਚੱਲਣਾ ਹੈ ਇਹ ਬਿਮਾਰੀ ਬਹੁਤ ਜੜਾਂ ਡੂੰਡੂngੀਆਂ ਨੇ ਇਕ ਕਿਤੇ ਆਪਾਂ ਉੱਪਰੋਂ ਪਰੋਂ ਆਰੀ ਨਾਲ ਵੱਢ ਕੇ ਨਾ ਕਿਤੇ ਛੱਡ ਦਈਏ ਫੇਰ ਆਰਾ ਹੋ ਜੂ ਦਰਖਤੇ ਸੋ ਜਾਣਾ ਪਟਣੀਆਂ ਤਣੇ ਪਟੜਿਆਂ ਇਹਨਾਂ ਦੇ ਔਰ ਪੰਜਾਬ ਦੇ ਲੋਕ ਤਿਆਰ ਨੇ ਤੁਸੀਂ ਤਿਆਰ ਹੋ ਸਾਥ ਦੇ ਰਹੇ ਹੋ ਲੈ ਰੇ ਗੱਲੇ ਪਾਸੋਂ ਪਿੰਡ ਸੀ ਮੈਂਪੀ ਸਾਹਿਬ ਸਾਸੀ ਸਾਸੀ ਬਾਜੀ ਗ੍ਰਾਂਟ ਚਾਹੀਦੀ ਮੈਂ ਬਿਲਕੁਲ ਦੇਵਾਂਗੇ ਗ੍ਰਾਂਟਾਂ ਤੁਹਾਡੀਆਂ ਨੇ ਸਾਢੇ 3 ਲੱਖ ਚਾਹੀਦਾ ਜੀ ਮੈਂ ਸਾਢੇ 3 ਲੱਖ ਦੇ ਦਾਂਗੇ ਲਿਖ ਕੇ ਦੇ ਦਿਓ ਬਸ ਮੈਂ ਤਾਂ ਪਾ ਕੇ ਵੀ ਕਿਹੜੇ ਮੰਤਵ ਲਈ ਚਾਹੀਦਾ ਫਿਰ ਉਹ ਵਿਭਾਗ ਨੂੰ ਪੈਸੇ ਦੇ ਦੀਏ। ਸ਼ਮਸ਼ਾਨ ਘਾਟਾਂ ਨੇ ਕੰਨਾ ਉੱਚੀ ਚੱਕੜੀਆਂ ਇਹ। ਮੈਂ ਕੀ ਗੱਲ ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ। ਵੀ ਬੰਦਾ ਛੱਡ ਕੇ ਆਇਆ ਕਿਤੇ ਬਾਹਰ ਨੂੰ ਪਵਾ ਕਰੇ ਨਾ ਜਾਣ ਦੁਆਰੇ। ਮਨੇ ਯਾਰ ਕੋਈ ਲਾਇਬ੍ਰੇਰੀ ਵਾਸਤੇ ਲੈ ਲਓ। ਕੋਈ ਸਕੂਲ ਦੇ ਕਮਰੇ ਪਾ ਦਿੰਨੇ ਆ। ਸੋਲੋ ਲਾਈਟਾਂ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੇ ਉਸ ਕੰਮ ਗਿਣਾਏ ਨੇ। ਸ਼ਮਸ਼ਾਨ ਘਾਟਾਂ ਦੇ ਕੰਨਾ ਤੋਂ ਬਿਨਾ। ਇਕ ਅਰਸਾ ਦੇਣ ਤੁਸੀਂ ਮੈਂ ਹਾਂ ਭੈ ਪੈਸੇ ਸਾਰਾ ਇਹ ਡਿਵੈਲਪਮੈਂਟ ਵਾਸਤੇ ਆ ਕਹਿੰਦੇ ਸਾਡਾ ਕਸੂਰ ਨਹੀਂ ਜੀ ਸਾਨੂੰ ਤਾਂ ਜਿੰਨ ਜਦੋਂ ਵੀ ਮਿਲੇ ਨੇ ਪੈਸੇ ਸੁਫੀਆਨ ਘਾਟ ਵਾਸਤੇ ਮਿਲੇ ਨੇ ਜੀ ਬਸ ਸਾਨੂੰ ਸ਼ਮਸ਼ਾਨ ਘਾਟ ਉਹ ਤਾਂ ਹੀ ਨਹੀਂ ਉਠੜ ਦਿੱਤਾ ਇਹਨਾਂ ਨੇ ਸੋ ਇਹ ਹੈ ਮਤਲਬ ਕਿਉਂਕਿ ਉਹ ਕਹਿੰਦੇ ਇਹਨਾਂ ਨੂੰ ਪਤਾ ਹੀ ਨਾ ਲੱਗੇ ਇਹਨਾਂ ਨੂੰ ਵੀ ਕੀ ਕੀ ਕਰ ਸਕਦੇ ਹੱਕ ਕੀ ਨੇ ਇਹਨਾਂ ਦੇ ਉਹਨਾਂ ਦੱਸੇ ਹੀ ਨਹੀਂ ਆਪਾਂ ਨੂੰ ਨਾ ਜਵਾਕ ਪੜਨ ਦੇ ਉੱਤੇ ਸਾਡੇ ਨੌਵੀਂ ਤੱਕ ਕਹਿੰਦੇ ਕੋਈ ਫੇਲ ਨਹੀਂ ਕਰਨਾ 10ਵੀਂ 'ਚ 80% ਫੇਲ ਹੋ ਜਾਂਦੇ ਚਲ ਆ ਜਾ ਟਾ ਦੇ ਦਰਸਕੀਮ 'ਚ ਆ ਗਿਆ ਹੁਣ ਤੂੰ ਬੱਸ ਚੱਲ ਕਮਾਈ ਚੱਲੋ ਕਿਉਂ ਨਹੀਂ ਫੇਲ ਕਰ ਨਾ ਇਹ ਬੱਚੇ ਦਾ ਪਤਾ ਤਾਂ ਲੱਗੇ ਨਾ ਟੈਸਟ ਪਹਿਲਾਂ ਲੈ ਲਓ ਤੇ 9 ਮਹੀਨੇ ਬਾਅਦ ਲੈ ਲਓ ਪਤਾ ਲੱਗ ਜੇ ਬੱਚੇ ਦਾ ਅੱਜ ਕੱਲ ਤਾਂ ਚਾਰ ਚਾਰ ਟੈਸਟ ਹੁੰਦੇ ਨੇ ਸੈਮੈਸਟਰ ਟੈਸਟ ਹੁੰਦੇ ਨੇ ਉਹ ਸਰਕਾਰੀ ਸਕੂਲਾਂ 'ਚ ਪੜ੍ਹਾਈ ਦੇਖਿਓ ਤੁਸੀਂ ਟੀਚਰ ਆਉਣਗੇ ਜਿੱਥੇ ਅਜੇ ਟੀਚਰ ਘਟਨੇ ਕਰ ਰਹੇ ਨੇ ਭਰਤੀ ਉਹਨਾਂ ਨੂੰ ਕੋਈ ਕਾ ਕੋਟਾਂ ਕੂਟੇ 'ਚ ਉਹਨਾਂ ਦੇ ਕੇਸ ਫਸੇ ਹੋਏ ਨੇ ਉਹ ਵੀ ਅਸੀਂ ਕਲੀਅਰ ਕਰਾ ਕੇ ਟੀਚਰ ਵੀ ਆਉਣਗੇ ਪੜ੍ਹਾਈ ਵੀ ਅਸੀਂ ਹੋਊਗੀ ਮਰਜ਼ੀ ਹੋਊਗੀ ਤੁਹਾਡੀ ਪ੍ਰਾਈਵੇਟ ਚ ਪੜੋਣਾ ਪ੍ਰਾਈਵੇਟ ਚ ਪੜਾ ਲੋ ਸਰਕਾਰੀ ਚ ਪੜੋਣਾ ਸਰਕਾਰੀ ਚ ਪੜਾ ਲੋ ਪਰ ਪ੍ਰਾਈਵੇਟ ਚ ਫੀਸ ਲੱਗੂਗੀ ਸਰਕਾਰੀ ਚ ਫੀਸ ਵੀ ਨਹੀਂ ਲੱਗਣੀ ਪੜ੍ਹਾਈ ਇੱਕੋ ਜੀ ਬਲਕਿ ਸਰਕਾਰੀ ਵਾਲੀ ਵਧੀਆ ਹੋਊਗੀ ਪ੍ਰਾਈਵੇਟ ਨਾਲੋਂ ਵਰਧੀਆਂ ਵੀ ਉੱਥੇ ਹੀ ਕਿਤਾਬਾਂ ਵੀ ਉੱਥੇ ਮਿਲਣਗੀਆਂ ਇਹੀ ਆ ਸਤਾਣਾ ਦਾ ਕਰਾਂਗੇ ਜੀ ਪ੍ਰਾਈਵੇਟ ਨੂੰ ਵਧੀਆ ਬਣਾ ਦਾਂਗੇ ਜੀ ਇਹਨਾਂ ਨੇ ਕੀ ਕੀਤਾ ਸਰਕਾਰੀ ਖਤਮ ਕਰਤੇ ਪ੍ਰਾਈਵੇਟ ਖੜੇ ਕਰਤੇ ਤੁਸੀਂ ਸ਼ਹਿਰ ਲੈ ਲੈ ਕੇ ਮਜਬੂਰੀ ਜਾਣਾ ਪੈਂਦਾ ਉੱਥੇ ਜੀ ਕੀ ਕਰੀਏ ਸੋ ਜਦੋਂ ਇੱਥੇ ਖਜ਼ਾਨਾ ਸੀ ਖਜ਼ਾਨਾ ਵੀ ਭਰੀ ਜੰਨੇ ਕੋਈ ਘਾਟਾ ਨਹੀਂ ਪੈਣ ਦਿੰਦੇ ਮੈਂ ਕਦੇ ਕਿਹਾ 3 ਸਾਲ ਹੋ ਗਏ ਮੈਂ ਕਦੇ ਕਿਹਾ ਖਜ਼ਾਨਾ ਖਾਲੀ ਹੈ ਜਿੰਦੇ ਚਾਹੀਦੇ ਲਓ ਜੀ ਆਜੋ ਖਜ਼ਾਨਾ ਨਹੀਂ ਖਾਲੀ ਹੁੰਦਾ ਕਦੇ ਵੀ ਸਰਕਾਰਾਂ ਦਾ ਇਹ ਨੀਤ ਖਾਲੀ ਸੀ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਕਾਹਦੇ ਬਾਤੇ ਬੈਠੇ ਮੇਰੇ ਤੇ ਤੁਸੀਂ ਐ ਅੱਧ ਅੱਧੇ ਮੁੰਡੇ ਤਾਂ ਐਸੇ ਕਰਕੇ ਭੱਜ ਗਏ ਸਾਡੇ ਬਾਹਰਲੇ ਮੁਲਕਾਂ ਨੂੰ ਉਹ ਬਈ ਮੰਤਰੀ ਗਈ ਉਹਨਾਂ ਖਜ਼ਾਨਾ ਖਾਲੀ ਛੋਟ ਛੋਟ ਚੱਲੇ ਚੱਲੀਏ ਯਾਰ ਤੂੰ ਸਰਕਾਰਾਂ ਨੇ ਕੋਈ ਉਮੀਦ ਦੇਣੀ ਹੁੰਦੀ ਐ ਨੌਕਰੀਆਂ ਦੇਵਾਂਗੇ 52000 ਨੌਕਰੀਆਂ ਦੇ ਚੁੱਕਿਆ ਹੁਣ ਤੱਕ ਐ ਕਈ ਤਾਂ ਇੱਥੇ ਹੀ ਲਿਆ ਮੈਂ ਇੱਥੇ ਐਸੇ 52000 ਸਰਕਾਰੀ ਨੌਕਰੀਆਂ ਤੁਹਾਡੇ ਪਿੰਡਾਂ ਚ ਵੀ ਮਿਲੀ ਹੋਣੀ ਕਿਤੇ ਨਾ ਕਿਸੇ ਨੂੰ ਔਰ ਬਿਨਾ ਕਿਸੇ ਰਿਸ਼ਵਤ ਤੋਂ ਬਿਨਾ ਕਿਸੇ ਸਪਾਰਸ਼ ਤੋਂ ਇੱਕ ਘਰ ਚ ਦੋ ਦੋ ਵੀ ਮਿਲੀਆਂ ਨੇ ਹਾਂ ਕੋਈ ਜੇ ਮੈਰਿਟ ਚ ਆ ਗਿਆ ਅਸੀਂ ਇਹ ਥੋੜੀ ਦੇਖਦੇ ਹਾਂ ਵੀ ਘਰ ਇਹ ਘਰ ਚ ਦੋ ਆ ਗਈਆਂ ਜਾਂ ਆਜੋ ਭਾਈ ਨੰਬਰ ਲਓ ਆਜੋ ਲਾਇਬ੍ਰੇਰੀਆਂ ਖੋਲ ਰਿਹਾ ਪਿੰਡਾਂ ਚ ਉੱਥੇ ਪੜ੍ਹ ਲਓ ਸਾਰੀਆਂ ਕਿਤਾਬਾਂ ਧਰਾਂਗੇ ਉੱਤੇ ਪਟਵਾਰੀ ਭਰਤੀ ਹੋਣ ਦੀਆਂ ਪੁਲਿਸ ਚ ਭਰਤੀ ਹੋਣ ਦੀਆਂ ਐਸਡੀਓ ਭਰਤੀ ਹੋਣ ਦੀਆਂ ਸਾਰੀਆਂ ਕਿਤਾਬਾਂ ਕੰਪੀਟੀਸ਼ਨ ਦੀਆਂ ਉੱਤੇ ਪਈਆਂ ਨੇ ਪੜੋ ਪੜ ਕੇ ਆਓ ਇਹ ਹੈ ਜੇ ਪੰਜਾਬ ਸਰਚਣਾ ਪੈਣਾ ਆਪਾਂ ਨੂੰ ਬਹੁਤ ਹੋ ਗਿਆ ਹੁਣ ਇਹ ਆਪਾਂ ਇੱਕ ਤੂ ਲੱਗ ਕੇ ਉਹਨਾਂ ਦੇ ਮਗਰ ਇਧਰ ਨੂੰ ਲੈ ਕੇ ਕਦੇ ਸਾਨੂੰ ਹੱਕ ਕੇ ਕਦੇ ਇਧਰ ਨੂੰ ਲੈ ਕੇ ਹੱਕ ਕੇ ਕੁਛ ਨਹੀਂ ਕੀਤਾ ਬੇੜਾ ਗਰਕ ਕਰਕੇ ਰੱਖਤਾ ਮੇਰੇ ਕੋ ਸਾਰੀਆਂ ਫੈਲਾਂ ਜਦੋਂ ਆਉਂਦੀਆਂ ਨੇ ਰੋਣਾ ਆਉਂਦਾ ਦੇਖ ਕੇ ਯਾਰ ਆ ਕਾ ਹਾਲ ਕਰਤਾ ਪੰਜਾਬ ਦਾ ਯਾਰ ਸੀ ਪਤਾ ਨਹੀਂ ਕਿ ਨਵੇਂ ਨੰਬਰ ਤੇ ਲੈ ਗਏ ਹੁਣ ਚੱਕ ਕੇ ਉਤੋਂ ਆ ਜਿਹੜਾ ਕੋੜ ਲਾ ਕੇ ਨਸ਼ਿਆਂ ਦਾ ਉਹ ਅੱਡ 70 ਵਿਛ ਗਏ ਲੋਕਾਂ ਦੇ ਘਰਾਂ ਚ ਸੋ ਜੀ ਨੇ ਨਸ਼ਾ ਵੇਚ ਕੇ ਪਿੰਡ ਦੇ 10 ਘਰ ਰਚ 70 ਪਛਾਤੇ ਸਾਡੀਆਂ ਧੀਆ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗਦੀਆਂ ਕਰਤੀਆਂ ਤੇ ਉਹ ਆਪਣੀ ਕੋਠੀ ਪਾ ਕੇ ਤਿੰਨ ਤਿੰਨ ਮੰਝਲੀ ਉਹ ਦੀਪਮਣ ਲਾਵੇ ਉੱਥੇ ਉਹ ਨਹੀਂ ਕਿ ਚੱਲੂਗਾ ਕੰਮ ਆਵਾਂ ਦੇ ਤਾਂ ਤਿੰਨ ਮੰਜ਼ਲਾ ਤੇ ਜੋ ਮਰਜ਼ੀ ਸੀ ਐਨ ਡੀ ਪੇਸ ਦੇ ਪਰਚੇ ਪਾ ਕੇ ਉਹਨੂੰ ਉਹਨੂੰ ਦੱਸ ਚੱਲੀ ਜਾਂਦੇ ਹੁਣ ਵੀ ਤਾਂ ਚੱਲੀ ਜਾਂਦੇ ਉਹ ਇਹ ਹਟਣਾ ਨਹੀਂ ਇਹ ਕੰਮ ਬਧੂ ਗਏ ਮੈਂ ਪੁਲਿਸ ਨੂੰ ਕਹਿੰਦਾ ਚੱਲਣਾ ਹੈ ਇਹ ਬਿਮਾਰੀ ਬਹੁਤ ਜੜਾਂ ਢੂੰਡੂngੀਆਂ ਨੇ ਇਹ ਕਿਤੇ ਆਪਾਂ ਉੱਪਰੋਂ ਪਰਮਾਰੀ ਨਾਲ ਵੱਢ ਕੇ ਨਾ ਕਿਤੇ ਛੱਡ ਦਈਏ ਫੇਰ ਆਰਾ ਹੋ ਜੂ ਦਰਖਤੇ ਸੋ ਜੜਾਂ ਪਟਣੀਆਂ ਤਣੇ ਪਟੜੇ ਇਹਨਾਂ ਦੇ ਔਰ ਪੰਜਾਬ ਦੇ ਲੋਕ ਤਿਆਰ ਨੇ ਤੁਸੀਂ ਤਿਆਰ ਹੋ ਸਾਧ ਦੇਰ ਸੋ ਅੱਗੇ ਦੇਖਣਾ ਆਪਾਂ ਨੇ ਪੰਜਾਬ ਨੂੰ ਕਿਵੇਂ ਕਿੱਧਰ ਲੈ ਕੇ ਜਾਣਾ ਅਸੀਂ ਸਾਡੇ ਜਵਾਕਾਂ ਨੂੰ ਨੌਕ ਜੋਬ ਪ੍ਰੋਵਾਈਡਰਸ ਬਣਾਉਣਾ ਜੋਬ ਸੀਕਰਸ ਨਹੀਂ ਨੌਕਰੀਆਂ ਮੰਗਣ ਵਾਲੇ ਨਹੀਂ ਬਣਾਉਣਾ ਨੌਕਰੀਆਂ ਦੇਣ ਵਾਲੇ ਬਣਾਉਣਾ ਉਹਨੇ ਕੰਮ ਖੋਲੀਏ ਛੋਟੇ ਛੋਟੇ ਉਹ ਚਾਰ ਪੰਜ ਮੰਡਿਆਂ ਦੇ ਮੁੰਡਿਆਂ ਨੂੰ ਕੰਮ ਦੇਵੇ ਹੁਣ ਮਿੰਨੀ ਬਸਾਂ ਤੇ ਕੱਟਾਂਗੇ ਇਸ ਪਰਮਟ ਲੋ ਚਾਰ ਚਾਰ ਜਣੇ ਇਕੱਠੇ ਹੋ ਕੇ ਦੋ ਦੋ ਜਣੇ 30-30 ਕਿਲੋਮੀਟਰ ਦੇ ਪਰਮਟ ਕੱਢੇ ਪਿੰਡਾਂ 'ਚ ਬਸੇ ਬੰਦ ਹੋ ਗਈਆਂ ਜਦੋਂ ਕਿਹੜੇ ਪਿੰਡ ਬਸ ਆਉਂਦੀਆਂ બસਹੀਂ ਬੰਦ ਹੋ ਗਈਆਂ ਪਰ ਇਹਨਾਂ ਕਿੱਧਰ ਲੈ ਕੇ ਰੂਟੋ ਹੁਣ ਅਸੀਂ ਪਿੰਡਾਂ ਨੂੰ ਰੂਟ ਦੇ ਰਹੇ ਆਂ ਪਿੰਡਾਂ ਦੇ ਮਿੰਨੀ ਬੱਸਾਂ ਦੇ ਪਰਮਿਟ ਕੱਢ ਰਹੇ ਆਂ ਅਪਲਾਈ ਕਰਦੇ ਹੋ ਕੋਈ ਉੱਚ ਸਪਾਰਸ਼ ਨਹੀਂ ਚੱਲਦੀ ਕੋਈ ਕੁਝ ਨਹੀਂ ਤੇ ਆਓ ਕੰਮ-ਕੰਮ ਕਰੋ ਕਿੰਨਿਆਂ ਨੂੰ ਕੰਮ ਮਿਲੂਗਾ ਜੀ ਡਰਾਈਵਰ ਕਨੈਕਟਰ ਫਿਰ ਮਿਸਤਰੀ ਫਿਰ ਡੀਜ਼ਲ ਵਰਤਾ ਜਾਊਗਾ ਫਿਰ ਰਿਪੇਅਰ ਦੀਆਂ ਦੁਕਾਨਾਂ ਟਾਇਰਾਂ ਦੀਆਂ ਦੁਕਾਨਾਂ ਕਿੰਨਿਆਂ ਨੂੰ ਕੰਮ ਮਿਲੂਗਾ ਜੀ ਇਹ ਤਾਂ ਸੋਚਦੇ ਨਹੀਂ ਹੈਗੇ ਇਹ ਤਾਂ ਬਦਾਬਦੀ ਹੀ ਨਹੀਂ ਸੋਚੀ ਗਏ ਨੇ ਮੇਰਾ ਸਾਲਾ ਮੇਰਾ ਜੀਜਾ ਇਹਦਾ ਪੁੱਤ ਹੈ ਇਹਦਾ ਭਤੀਜਾ ਫਸਾਜ ਤੋਂ ਬਦ ਗਏ ਇਹ ਦੁਗਾਂ ਇਹਦੇ ਉੱਪਰ ਬਧੇ ਹੀ ਨਹੀਂ ਬਸ ਉਹ ਤੁਹਾਨੂੰ ਦੇ ਕੇ 10 ਲੱਖ ਕਹਿੰਦੇ ਸੀ 5 ਲੱਖ ਪਹਿਲਾਂ ਬੜਾ ਜਾ ਚਲੋ ਜੀ ਤੁਸੀਂ ਕੀ ਕਰੋ ਕਹਿੰਦੇ ਲਾਲੋਆਂ ਦਾ ਲੱਕੀ ਇਹ ਤਾਂ ਉਥੋਂ ਲੋਕ ਤੁਹਾਨੂੰ ਗਾਣਾ ਗੜਿਆ 10 ਲੱਖ 5 ਲੱਖ ਪੰਜ ਕਾ ਗਿਆ ਓਏ ਸুইস ਕਰਕੇ ਇਹ ਆਪਾਂ ਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਮਿਲ ਕੇ ਸਿਰ ਜੋੜ ਕੇ ਬਹਿਣਾ ਪਊਗਾ ਫੇਰ ਇਹ ਇਸ ਪੰਜਾਬ ਦੀ ਕੋਈ ਰੀਸ ਨਹੀਂ ਕਰ ਸਕਦਾ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਪੰਜਾਬ ਤੇ ਬਹੁਤ ਮਾਰਾਂ ਪਈਆਂ ਪਹਿਲਾਂ ਪਰ ਪੰਜਾਬ ਫੇਰ ਉੱਠ ਖੜਦਾ ਜੀ ਕਿਉਂਕਿ ਸਾਡੀ ਕੌਮ ਹੀ ਇਦਾਂ ਦੀ ਮਿਹਨਤੀ ਕੌਮ ਹੈ ਜ਼ਮੀਨ ਸਾਡੀ ਪਜਾਉਂਗਾ ਧਰਤੀ ਤੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਗੁਰੂਆਂ ਦਾ ਅਸ਼ੀਰਵਾਦ ਹੈ ਸ਼ਹੀਦਾਂ ਦੀ ਧਰਤੀ ਹੈ ਮੇਰੇ ਗੱਲ 'ਚ ਕੋਈ ਪਿੰਡ ਹੀ ਨਹੀਂ ਹੋਣਾ ਜਿੱਥੇ ਕੋਈ ਨਾ ਸ਼ਹੀਦਾਂ ਦਾ ਗੇਟ ਨਾ ਬਣਿਆ ਹੋਵੇ ਜਾ ਕਿ ਜੇ ਸ਼ਹੀਦ ਦਬੋਤ ਨਾ ਲੱਗੇ ਹੋਵੇ ਕਾਰਗਿਲ ਦਾ ਹੋਵੇ ਭਾਵੇਂ ਪਹਿਲਾ ਵਾਲਾ ਹੋਵੇ 71 ਵਾਲਾ ਹੋਵੇ ਭਾਵੇਂ ਜਿਹੜਾ ਮਰਜੀ ਹੋਵੇ ਅਸੀਂ ਤਾਂ ਉਹ ਉਹ ਲੋਕਾਂ ਜੀ ਜਿਹੜੇ ਦੇਸ਼ ਵਾਸਤੇ ਇੱਕ ਕੜਾ ਕੇ ਕੱਢਦੇ ਆ ਸੋ ਸਾਸੀ ਪਿੱਛੇ ਰਹਿ ਜੀ ਫਿਰ ਫਿਰ ਆਪਣੀੋ ਕਮੀ ਰਹੂਗੀ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਤੁਸੀਂ ਸਾਡੇ ਲਈ ਸਰਪੰਚ ਨਹੀਂ ਤੁਸੀਂ ਸਾਡੇ ਲਈ ਮੁੱਖ ਮੰਤਰੀ ਪਿੰਡਾਂ ਦੇ ਜਿਹੜੇ ਮਰਜੀ ਫੈਸਲੇ ਲਓ ਪੰਚਾਇਤ ਨੂੰ ਬਿਠਾ ਕੇ ਫੈਸਲਾ ਲਓ ਪਿੰਡ ਦੇ ਹੱਕ ਚ ਫੈਸਲਾ ਲਓ ਸਾਡੇ ਵੱਲੋਂ ਕੁਝ ਚਾਹੀਦਾ ਸਾਥੋਂ ਸਾਂਸਾਂ ਨੂੰ ਦੱਸੋ ਤੁਹਾਡੇ ਕੋਲੇ ਪਹੁੰਚਾਂਗੇ ਡੀਸੀ ਤੁਹਾਡੇ ਘਰ ਪਿੰਡ ਆਊਗਾ ਕੀਡੀਸੀ ਤੁਹਾਡੇ ਪਿੰਡ ਆਊਗਾ ਕੋ ਪਾਗ ਤੋਂ ਕਿਹਈ ਉੱਤੇ ਜਾ ਕੇ ਕਚੈਰੀਆਂ ਵਿੱਚ ਬਧੇਰੀਆਂ ਵੇਚਤੀਆਂ ਕਰਾ ਲੀਆਂ ਉਹ ਬੁਰਿਆ ਤੂੰ ਰੋਜ਼ ਮੂੰਹ ਚੱਕ ਕੇ ਆਇਆ ਨਾ ਬੁੱਧਵਾਰ ਨੂੰ ਆਈ ਹੁਣ ਉਹ ਬੁੱਧਵਾਰ ਹੀ ਨਹੀਂ ਆਉਂਦਾ ਕਦੇ ਤਵਰੇ ਉਹ ਸਾਬ ਚਲੇ ਗਏ ਸਾਬ ਨੇ ਇੱਕ ਪਾਕ ਮੰਗਲੇ ਪਾਸੇ ਦੀ ਰੱਖਿਆ ਹੁੰਦਾ ਹੈ ਦਰਵਾਜ਼ਾ ਜਾ ਉਧਰ ਨਹੀਂ ਚਲੇ ਜਾਂਦਾ ਹੁਣ ਅਸੀਂ ਡੀਸੀ ਸਾਹਿਬ ਨੂੰ ਸਾਰਿਆਂ ਨੂੰ ਕਿਹਾ ਜੇ ਤੌਰ ਤੁਸੀਂ ਜਾਣਾ ਵੀ ਹੈ ਕਿਤੇ ਸਾਰੇ ਬੰਦੇ ਟੈਂਡ ਨਹੀਂ ਹੋਏ। ਬਾਹਰ ਵੀ ਜਾਣਾ ਉਹਨਾਂ ਦੇ ਮੂਹਰ ਦੀ। ਉਹਨੂੰ ਕਹਿ ਕੇ ਜਾਣਾ ਕਿਉਂਕਿ ਅੱਜ ਨਹੀਂ ਕੱਲ ਨੂੰ ਆਜੋ ਆ ਟੋਕਨ ਲੈ ਲਓ। ਕੱਲ ਨੂੰ ਤੁਹਾਨੂੰ ਸਭ ਤੋਂ ਪਹਿਲਾਂ ਵਾਰੀ ਆਊਗੀ। ਅੱਜ ਮੈਨੂੰ ਕਿਤੇ ਜਾਣਾ ਪੈ ਰਿਹਾ ਗਵਰਨਮੈਂਟ ਦੇ ਕੰਮ ਤੇ ਜਾਂ ਕਿਤੇ ਤਾਂ ਕਿ ਬੰਦੇ ਨੂੰ ਉਮੀਦ ਹੋਵੇ ਕੱਲ ਨੂੰ ਮੈਨੂੰ ਮਿਲਣਗੇ। ਉਹ ਫੇਰ ਮੋੜਿਆ ਹੁੰਦੇ ਸੀ। ਅੱਜ ਤਸਿਲਦਾਰ ਨਹੀਂ ਬੈਠਿਆ ਜੀ। ਅੱਜ ਪੜਵਾਰੀ ਨਹੀਂ ਆਇਆ ਜੀ। ਜਗਮਿੰਦਰ ਸਿੰਘ ਦੀ ਥਾਂ ਤੇ ਜਸਵਿੰਦਰ ਸਿੰਘ ਕਰਤਾ ਜੀ ਪੜਵਾਰੀ ਨੇ 10 ਸਾਲ ਲੱਗਦੇ ਨੇ ਉਹ ਸੱਸੇ ਨੂੰ ਗੱਗ ਬਣਾਉਣ ਵਾਸਤੇ ਦੁਆਰੇ। ਉਹ ਸਾਰਾ ਆਨਲਾਈਨ ਕਰਾਂਗੇ ਹਾਂ